ਹਾਂਜੀ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਬੜੇ ਵਧੀਆ ਵਿਚਾਰ ਪੇਸ਼ ਕੀਤੇ ਆ, ਹਨਾ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਆਪਣਾ ਜਿਹੜਾ ਨਸ਼ਿਆਂ ਦੇ ਵਿੱਚ ਡੁੱਬਦਾ ਜਾ ਰਿਹਾ ਹੈ ਨਾ। ਜਿਹੜਾ ਨਾਮ ਰੱਖਿਆ ਸੀ ਇਹਨਾਂ ਨੇ ਪੰਜਾਬ ਸਿੰਘ, ਉਹ ਆਪਣੇ ਪੰਜਾਬ ਦੀ ਹਾਲਤ ਦੱਸੀ ਸੀ, ਮੀਨਜ਼ ਪੰਜਾਬ ਨੂੰ ਇਹਦੇ 'ਚ ਆਪਾਂ ਨੂੰ ਮਤਲਬ ਸ਼ੋਅ ਕੀਤਾ ਸੀ ਇਹਨਾਂ ਨੇ, ਹਨਾ। ਇਸ ਕਰਕੇ ਜਿਹੜੀ ਵੀ ਯੂਥ ਆ ਸਾਡੀ, ਉਹਨੂੰ ਇਹ ਚਾਹੀਦਾ ਕਿ ਸਿੱਖਿਆ ਲੈਣੀ ਚਾਹੀਦੀ ਹੈ ਵੀ ਜਿਹੜੇ ਆਮ ਨਸ਼ਿਆਂ ਤੇ ਲਾਉਣ ਵਾਲੇ ਹੁੰਦੇ ਆ, ਤੁਹਾਨੂੰ ਅਮੀਰ ਘਰਾਂ ਦੇ ਮੰਨ ਲਓ ਕਿ ਮੁੰਡਿਆਂ ਨੂੰ ਦੇਖਦੇ ਆ ਵੀ ਪੈਸਾ ਹੈਗਾ, ਇਹਨਾਂ ਦੀ ਜ਼ਮੀਨ ਹੈ, ਤਾਂ ਉਹਨਾਂ ਨੂੰ ਉਹਦੇ 'ਚ ਲਾਉਂਦੇ ਆ, ਹਨਾ। ਉਹਨਾਂ ਦੇ ਘਰ ਆ ਜਿਹੜੇ ਬਰਬਾਦ ਹੋ ਜਾਂਦੇ ਆ, ਫੈਮਿਲੀ ਬਰਬਾਦ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਇਹ ਨਾਟਕ ਤੋਂ ਸੇਧ ਲੈਣੀ ਚਾਹੀਦੀ ਹੈ ਵੀ ਅਸੀਂ ਆਪਣੀ ਲਾਈਫ ਨੂੰ, ਕਹਿਣ ਵਾਲੇ ਤਾਂ ਬਹੁਤ ਕੁਝ ਹੁੰਦੇ ਆ, ਹਨਾ, ਪਰ ਅਸੀਂ ਆਪਣਾ ਆਪਦਾ ਮਾਈਂਡ ਆ ਜਿਹੜਾ ਉਹ ਸੈੱਟ ਰੱਖਣਾ, ਠੀਕ ਹੈ, ਔਰ ਆਪਣੇ ਪੇਰੈਂਟਸ ਬਾਰੇ ਸੋਚਣਾ, ਜ਼ਿੰਦਗੀ ਦੇ ਵਿੱਚ ਅੱਗੇ ਵਧਣਾ। ਨਸ਼ਿਆਂ 'ਚ ਪੈ ਜਾਓਗੇ, ਇੱਥੇ ਜ਼ਿੰਦਗੀ ਖਤਮ ਹੈ। ਤੁਸੀਂ ਦੇਖਿਆ ਕਿੰਨੇ ਦੇ ਕਿੰਨੇ ਘਰ ਬਰਬਾਦ ਹੋ ਜਾਂਦੇ ਆ, ਹਨਾ। ਤਾਂ ਇਸ ਤੋਂ ਸੇਧ ਲੈਣੀ ਚਾਹੀਦੀ ਹੈ। ਤਾਂ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ, ਬਹੁਤ ਵਧੀਆ ਸਿੱਖਣ ਨੂੰ ਸਾਨੂੰ ਮਿਲਿਆ ਗਾ ਇਹਦੇ 'ਚੋਂ। ਇੱਦਾਂ ਦੇ ਨਾਟਕ ਆਉਣ ਵਾਲੇ ਸਮੇਂ ਦੇ ਵਿੱਚ ਹੋਣੇ ਚਾਹੀਦੇ ਆ, ਹਨਾ, ਜਗ੍ਹਾ ਜਗ੍ਹਾ ਤੇ, ਤਾਂ ਕਿ ਅਸੀਂ ਆਪਣੇ ਜਿਹੜਾ ਆਉਣ ਵਾਲਾ ਫਿਊਚਰ ਅਸੀਂ ਆਪਣੇ ਯੂਥ ਦਾ ਬਹੁਤ ਵਧੀਆ ਬਣਾ ਸਕੀਏ। ਧੰਨਵਾਦ।
Thank you so much.